ਲਓ ਬਈ ਮਿੱਤਰੋ, ਆਪਣਾ ਮੇਨ ਕੰਮ ਸੀ ਦੂਰੀ ਯਾਰ ਪੱਠੇ ਪਾਤੇ ਆ ਦੋਵਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਮੇਰਾ ਵੀਰ ਨਾ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਜ ਬਾਈ ਆਪਾਂ ਸ਼ਹਿਰ ਵੀ ਜਾਣਾ, ਸਪਰੇਅ ਵੀ ਲੈ ਕੇ ਆਉਣੀ ਹੈ, ਜੇ ਟਾਈਮ ਲੱਗਿਆ ਤਾਂ ਜ਼ਰੂਰ ਜਾਵਾਂਗੇ। ਕਬੂਤਰ ਅੱਜ ਨਹੀਂ ਛੱਡਦੇ, ਕਾਰਨ ਇਹ ਆ ਵੀ ਸਪਰੇਅ ਲੈ ਕੇ ਆਉਣੀ ਆ। ਤੇ ਲਓ ਬਾਈ, ਕੱਲ ਮੱਕ ਗਈ ਤੇ ਸਪਰੇਅ ਛਿੜਕਣੀ ਮੱਕ ਤੇ, ਤੇ ਬਾਈ ਡਰਮੀ ਨਹੀਂ ਚੱਲੀ, ਪਤਾ ਨਹੀਂ ਕੀ ਗੱਲ ਹੋ ਗਈ ਬੈਟਰੀ ਵਾਲੀ। ਤੇ ਉਹ ਹੁਣ ਚਾਰਜ ਲਾਈ ਸੀ, ਚਾਰਜ ਹੋ ਗਈ ਆ। ਮਾੜੀ ਤੇਲ ਲਾਊ ਵੀ ਤਾਂ ਫੇਰ ਇਹਦੇ 'ਚ ਉਹ ਕਰਦੇ ਆ, ਫਿਰ ਉਦੋਂ ਬਾਅਦ ਦੇ ਵਿੱਚ ਪਾਣੀ ਧਾਣੀ ਲਾ ਦਿਆਂਗੇ ਇਹਨੂੰ। ਤੇ ਝੋਨਾ ਬਾਈ ਨਿਸਰਨ ਲੱਗ ਪਿਆ, ਪਾਣੀ ਦੀ ਰੇਹ ਸਪਰੇਅ ਦੀ ਹੁਣ ਸਖਤ ਤੋਂ ਸਖਤ ਲੋੜ। ਬਾਈ ਮਿੱਤਰੋ, ਆਪਣੇ ਇਧਰਲੇ ਪਾਸੇ ਛੱਡਿਆ ਪਿਆ ਸੀ ਪਾਣੀ, ਝੋਨਾ ਨਿਸਰਨ ਲੱਗ ਪਿਆ ਤੇ ਆਪਣੀ ਜੰਗ ਦੀ ਫੋਰਸ ਸਕੂਲ ਨੂੰ ਤਿਆਰ ਹੀ, ਇੱਥੋਂ ਵੈਨ ਤੇ ਚੜ੍ਹਦੇ ਹੁੰਦੇ ਆ। ਉਹ ਇਹਨੇ ਇਹਨੂੰ ਛੱਡਣਾ ਕਿੱਲੇ ਨੂੰ। ਲਓ ਬਾਈ ਮਿੱਤਰੋ, ਝੋਨਾ ਆਪਣਾ ਤਕਰੀਬਨ ਹੀ ਨਿਸਰਨ ਲੱਗ ਪਿਆ, ਤਕਰੀਬਨ ਸਾਰਾ ਹੀ।
ਤੇ ਬੰਨਣਾ।
ਕਰ ਲਾ ਫੋਕਸ ਓਏ ਭਰਾਵਾ। ਪਾਣੀ ਛੱਡ ਗਿਆ ਖਾਲੀ ਤੇ ਵੀ ਸਪਰੇਅ ਮਾਰ ਕੇ। ਲਓ ਬਈ ਮਿੱਤਰੋ, ਵਾਹਿਗੁਰੂ ਦੀ ਮਾਲਕ ਦੀ ਕਿਰਪਾ ਦੇ ਨਾਲ ਬਾਈ ਖੁਸ਼ੀ ਦੀ ਗੱਲ ਆ। ਲਓ ਬਈ, ਆ ਬਾਜੀਆਂ ਵਾਲੇ ਦਾ ਮਾਂ ਪਿਓ ਆ, ਇਹਨੇ ਵੀ ਦੋਵੇਂ ਕੱਢ ਲਏ। ਤੇ ਉਹ ਜਿਹੜੀ ਭੂਤ ਜਿਹੀ ਉੜਦੀ ਹੁੰਦੀ ਆਪਣੇ ਕੋਲੇ, ਉਹ ਸਾਹਮਣੇ ਠੀਕ ਆ, ਉਹਨੇ ਵੀ ਬੱਚੇ ਕੱਢ ਲਏ। ਤੇ ਹੁਣ ਇਹ ਖੁੱਡੇ 'ਚ ਵੀਡੀਓ ਬਣਾਉਣ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ। ਕਬੂਤਰ ਕਿਸੇ ਦਾ ਸੀ, ਉਹ ਆਪਾਂ ਦੇ ਤਾ ਮਾਲਕ ਦੀ ਮਿਹਰ ਨਾਲ। ਤਰੂ ਪਸ਼ੂ ਕਰਤੇ ਅੰਦਰ ਬਾਈ, ਨਮਾ ਪਿਆ ਦਿੱਤੇ ਸੀਗੇ, ਟੂਟੀ ਆ ਗਈ ਸੀ ਸੁਬਾਹ, ਟਾਈਮ ਨਾਲ ਹੀ ਨਿਬੇੜਤਾ ਹੀ ਕੰਮ। ਤੇ ਬਾਈ ਆਪਣਾ ਇੱਕ ਬੱਚਾ ਮਰ ਗਿਆ, ਮੈਂ ਵੀਡੀਓ ਨਹੀਂ ਬਣੀ ਮੈਥੋਂ। ਪਚਾਨਵੇਂ ਨੰਬਰ ਠੱਲ ਵਾਲਾ, ਪਚਾਨਵੇਂ ਨੰਬਰ ਠੱਲ ਸੀ, ਉਹਦੇ ਹਰਾ ਟੂਸਾ ਕੀਤਾ ਸੀ ਤੇ ਗੁਲਾਬੀ ਪੂੰਝਾ ਸੀ ਬਾਈ, ਉਹ ਮਰ ਗਿਆ ਕਿਉਂਕਿ ਉਹਦੇ ਮਾਤਾ ਬਹੁਤ ਸੀ ਬਾਈ, ਤੇ ਵਿਚਾਰਾ ਚੱਲ ਵਸਿਆ। ਲਓ ਬਾਈ ਮਿੱਤਰੋ, ਪਹਿਲਾਂ ਵੀਡੀਓ ਬਣਾਉਣੀ ਦਿਮਾਗ 'ਚੋਂ ਹੀ ਨਿਕਲ ਗਈ ਸੀ ਤੇ ਹੁਣ ਵਾਪਸੀ ਤੇ ਬਣਾਉਣ ਲੱਗੇ ਆਪਾਂ। ਆਏ ਸੀ ਸਪਰੇਅ ਲੈਣ, ਸਪਰੇਅ ਲੈ ਲਈ ਤੇ ਘਰ ਦਾ ਨਿੱਕਾ ਮੋਟਾ ਸਮਾਨ ਸੀ ਉਹ ਲੈ ਲਿਆ ਤੇ ਆਪਾਂ ਚੱਲ ਪਏ ਵਾਪਸ। ਤੇ ਹੁਣ ਜੂਸ ਜਾਸ ਪੀਵਾਂਗੇ, ਗਾਂਹ ਰੁਕਾਂਗੇ ਜੂਸ ਵਾਲੇ ਕੋਲੇ, ਜੂਸ ਜਾਸ ਛਕੇਂਗੇ। ਤੇ ਬੱਚਾ ਯੂਨੀਅਨ ਪਾਰਟੀ ਵਾਸਤੇ ਕੁਝ ਖਾਣ ਪੀਣ ਨੂੰ ਲੈਣਾ ਸੀ ਤੇ ਬਈ ਸਾਡੇ ਕੋਲੇ ਸਮਾਨ ਹੀ ਬਹੁਤ ਜ਼ਿਆਦੇ ਆ, ਉਹਨਾਂ ਵਾਸਤੇ ਵੇਹਣੇ ਆ, ਜੇ ਕੁਛ ਲੈ ਲਾਂਗੇ ਜੇ ਟਾਈਮ ਲੱਗਿਆ ਤਾਂ, ਨਹੀਂ ਤਾਂ ਫਿਰ ਅੱਜ ਬਈ ਕਬੂਤਰ ਛੱਡੇ ਨਹੀਂ ਘਰੇ, ਕਿਉਂਕਿ ਸ਼ਹਿਰ ਆਉਣਾ ਸੀਗਾ ਤੇ ਫਿਰ ਤਾੜਨ ਤੂੜਨ ਦਾ ਤੇ ਕੋਈ ਮਾਹੌਲ ਹੈ ਨਹੀਂ ਸੀਗਾ। ਹੁਣ ਕੱਲ ਨੂੰ ਹੀ ਛੱਡਾਂਗੇ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਹੈਗਾ।
ਮਿੱਤਰੋ, ਇੱਕ ਵੱਜ ਗਿਆ ਬਾਈ, ਸ਼ਹਿਰੋਂ ਆਪਾਂ ਆ ਗਏ ਆ। ਸ਼ਹਿਰੋਂ ਆ ਕੇ ਤੇ ਬੱਚਿਆਂ ਨੂੰ ਛੋਲੇ ਦਿੱਤੇ। ਵੀਡੀਓ ਬਣਾਈ ਨਹੀਂ ਗਈ ਕਿਉਂਕਿ ਲੇਟ ਹੋ ਗਿਆ ਸੀ ਕੰਮ। ਤੇ ਗਗਨਾ ਗਿਆ ਹੁਣੇ, ਛੋਲੇ ਦਵਾ ਕੇ ਗਿਆ ਮੇਰੇ ਨਾਲ ਵਿਚਾਰਾ। ਤੇ ਬਾਹਰ ਭੇੜਨ ਆਇਆ ਸੀ ਮੈਂ ਪਸ਼ੂ ਡੰਗਰਾਂ ਨੂੰ, ਪਸ਼ੂਆਂ ਨੂੰ ਗੇੜਾ ਮਾਰਨ ਆਇਆ ਸੀ। ਬੈਠੇ ਆ ਤੇ ਛੋਲੇ ਦੇ ਤੇ ਆ ਬਾਈ ਬੱਚਿਆਂ ਨੂੰ, ਦਾਣਾ ਪਾਣੀ ਪਾਤਾ ਹੈ ਆ ਉਹਨਾਂ ਨੂੰ, ਦੂਜਿਆਂ ਨੂੰ, ਬੱਚਿਆਂ ਵਾਲਿਆਂ ਨੂੰ। ਤੇ ਬੱਚ ਕਬੂਤਰ ਅੱਜ ਬਾਈ ਨਹੀਂ ਛੱਡੇ। ਤੇ ਸਪਰੇਅ ਦਾ ਵੀ ਐਡਾ ਝੋਲਾ ਬਾਈ ਲਿਆਂਦਾ ਜਿਹੜਾ, ਤੇ ਸਪਰੇਅ ਵਾਲੇ ਆਉਣਗੇ ਤਿੰਨ ਵਜੇ, ਕਹਿੰਦੇ ਆਵਾਂਗੇ ਬਾਈ ਅਸੀਂ। ਆ ਪਿਆ ਬਾਈ ਸਪਰੇਅ ਵਾਲਾ ਝੋਲਾ। ਝੋਨਾ ਬਾਈ ਨਿਸਰਨ ਲੱਗ ਪਿਆ ਸੀ, ਤਾਂ ਕਰਕੇ ਫਿਰ ਜ਼ਰੂਰੀ ਸੀ। ਵੈਸੇ ਬਾਰਾਂ ਤੇਰਾਂ ਦਿਨ ਹੀ ਹੋਏ ਸਪਰੇਅ। ਉਹ ਬਾਈ ਮਿੱਤਰੋ, ਆਪਾਂ ਚੱਲ ਪਏ ਆਂ ਜੀ ਠੱਲਾਂ ਲੈਣ। ਬਾਈ ਮੁਕਤਸਰ ਗਏ ਸੀਗੇ, ਮੁਕਤਸਰੋਂ ਮਿਲੀਆਂ ਨਹੀਂ। ਹੁਣ ਆਪਾਂ ਚੱਲੇ ਆਂ ਭਲਾਈਆਂ ਨੇ। ਤੇ ਆਪਾਂ ਪੱਠਾ ਨੀਰਾ ਪਾਇਆ ਬਾਈ, ਵੀਡੀਓ ਬਣੀ ਨਹੀਂ ਕਿਉਂਕਿ ਕਾਹਲ 'ਚ ਸੀ ਕੰਮ। ਮੁੜ ਕੇ ਸਪਰੇਅ ਵਾਲਿਆਂ ਨੇ ਆਉਣਾ ਤੇ ਉਹਨਾਂ ਦੇ ਆਉਂਦਿਆਂ ਨੂੰ ਮੁੜਨਾ ਵੀ। ਤੇ ਇੱਕ ਆਪਾਂ ਗੂੰਦ ਫੜਨੀ ਆ ਸਪਰੇਅ 'ਚ ਪਾਉਣ ਵਾਲੀ। ਜੰਗ ਖਾਓ ਬਾਈ, ਉਹ ਵੀ ਜੰਗ ਬੋਸ ਆਪਣੀ ਸਾਰੀ ਨਾਲ ਆ ਬਾਈ। ਤੇ ਆਪਾਂ ਤੋਂ ਫੜ ਕੇ ਠੱਲਾਂ ਠੱਲਾਂ ਆਪਾਂ ਲਿਆਉਣੀਆਂ ਬਾਈ ਨੰਬਰ ਵਾਲੀਆਂ। ਪਿਛਲੀ ਵਾਰ ਨਾ ਠੱਲਾਂ ਨੰਬਰ ਵਾਲੀਆਂ ਮਿਲੀਆਂ ਤੇ ਅਠਾਸੀ ਚੁਰੰਜਾ ਇਹੋ ਜਿਹਾ ਕੁਛ, ਘੱਟੋ ਘੱਟ ਛੇ ਛੇ ਅੱਖਰਾਂ ਦੀਆਂ ਠੱਲਾਂ ਸੀਗੀਆਂ। ਉਹ ਬਾਈ ਸਮਝ ਹੀ ਨਹੀਂ ਆਈ ਉਹਨਾਂ ਦੀ, ਇੱਕੋ ਜਿਹੀਆਂ ਹੋਈਆਂ ਹੀ ਨਹੀਂ। ਸਪਰੇਅ ਵਾਲਿਆਂ ਤੋਂ ਆਉਣ ਤੋਂ ਪਹਿਲਾਂ ਆਪਾਂ ਮੁੜਨਾ ਹੈ, ਖਿੱਚ ਕੇ ਚੱਲ। ਲੋ ਬਾਈ ਮਿੱਤਰੋ, ਆਪਾਂ ਇਹ ਆ ਗਏ ਭਲਾਈਆਂ ਨੇ ਵਾਲਾ ਪੁਲ, ਸੇਵਣ ਵਾਲੇ ਵਾਲਾ ਵਾਲਾ ਰਹਿ ਗਿਆ ਤੇ ਇੱਧਰ ਸੂਆ ਆ ਗਿਆ। ਇਹ ਬੜੀ ਘੈਂਟ ਲੋਕੇਸ਼ਨ ਹੈਗੀ, ਉਹ ਪੁਲ ਤੋਂ ਲੈ ਕੇ ਤੇ ਆ ਮੋੜ ਤਿੱਕਰ ਦਰਖਤ ਦਰੁਖਤ ਬੜੇ ਆ। ਉੱਧਰ ਸੂਏ ਦੇ ਨਾਲ ਨਾਲ ਆਉਂਦੀ ਆ ਸੜਕ। ਇੱਥੇ ਤਾਂ ਸੜਕ ਵਾਹਵਾ ਚੌੜੀ ਆ, ਉੱਥੇ ਤਾਂ ਜਮਾਂ ਹੀ ਛੋਟੀ ਆ। ਲਓ ਬਾਈ ਮਿੱਤਰੋ, ਆ ਗਏ ਭਲਾਈਆਂ ਨੇ। ਤੇ ਸਪਰੇਅ ਵਾਲਿਆਂ ਨੂੰ ਬਾਈ ਡੀਕ ਡੂਕ ਕੇ ਮੈਂ ਕਿਹਾ ਚੱਲ ਉਹਨੇ ਭਲਾਈਆਂ ਨੇ ਤਾਂ ਜਾਈਏ, ਫਿਰ ਠੱਲਾਂ ਤਾਂ ਲੈ ਕੇ ਆਈਏ। ਆ ਗਏ ਵੱਡਾ ਰੋਡ ਬਾਈ, ਵੀਡੀਓ ਰੋਕਦਾ ਮੈਂ ਇੱਥੇ, ਫਿਰ ਅੱਗਾ ਪਿੱਛਾ ਵੇਖ ਕੇ ਲੰਘਾਊਂਗਾ। ਲਓ ਬਾਈ ਜੀ, ਹੁਣ ਕਾਕੇ ਦੀ ਦੁਕਾਨ ਤੇ ਜਾ ਕੇ ਮਿਲਾਂਗੇ ਬਾਈ, ਸੜਕ ਪਾਰ ਕਰ।
ਮਾਤਾ ਮਗ। ਲਓ ਬਈ ਆ ਗਏ ਆਪਾਂ ਕਾਕੇ ਕੋਲੇ। ਕਾਕਾ ਆਪ ਤਾਂ ਟੱਕਰਿਆ ਨਹੀਂ, ਮਾਤਾ ਉਹਨਾਂ ਦੀ। ਤੇ ਸਮਾਨ ਸਮੂਨ ਬਣਿਆ ਪਿਆ ਕਾਫੀ ਮਗਰ, ਉਹ ਮਿਸਤਰੀ ਬਾਈ ਲੱਗੇ ਪਏ ਆ। ਲਓ ਬਾਈ ਓਏ, ਜਾਲ, ਛਤਰੀਆਂ, ਸਾਰਾ ਕੁਛ ਆ ਬਈ, ਕਬੂਤਰਾਂ ਦਾ ਸਮਾਨ ਹੀ ਆ ਸਾਰਾ। ਆ ਲੱਕੜ ਵਾਲੀ ਛਤਰੀ, ਹਾਂ ਲੱਕੜ ਵਾਲੀ ਛਤਰੀ ਆ। ਕਿਵੇਂ ਆ? ਠੀਕ ਆ ਜੀ। ਲਓ ਬਾਈ ਮਿੱਤਰੋ, ਆਏ ਤਾਂ ਆਪਾਂ ਠੱਲਾਂ ਲੈਣ ਸੀਗੇ ਤੇ ਇੱਕ ਆਪਣਾ ਬਾਈ ਉੱਥੇ ਕੱਪੜਾ ਸਿਉਂਤਾ ਪਿਆ ਸੀਗਾ ਦੋ ਬਾਏ ਦੋ ਦਾ, ਤੇ ਉਹ ਕੱਪੜਾ ਵੀ ਆਪਣਾ ਲੈ ਆਏ, ਤੇ ਇੱਕ ਛਤਰੀ ਵੀ ਆਪਣੇ ਕੋਲੇ ਬਿਨ ਕੱਪੜੇ ਤੋਂ ਪਈ ਸੀਗੀ। ਮੈਂ ਕਿਹਾ ਵੀ ਚੱਲ ਸਹੀ ਹੋ ਗਿਆ ਕੰਮ। ਤੇ ਘਰੇ ਜਾ ਕੇ ਵਿਖਾਵਾਂਗੇ ਬਾਈ ਸਿਲਵਰ ਵਾਲੀਆਂ ਠੱਲਾਂ ਲਈਆਂ ਸੌ, ਤੇ ਆਪਣਾ ਇੱਕ ਆਪਣਾ ਕੱਪੜਾ ਜਿਹੜਾ ਸਿਉਂਤਾ ਪਿਆ ਸੀ ਉਹ ਫੜ ਲਿਆ। ਲਓ ਬਈ ਮਿੱਤਰੋ, ਅੱਜ ਨਾ ਤਾਂ ਬੱਚੇ ਬਾਹੇ ਗਏ ਆ, ਨਾ ਤਾਂ ਬਾਈ ਅੱਜ ਬੱਚੇ ਬਾਹੇ ਗਏ ਆ। ਕਾਰਨ ਕੀ, ਅਸੀਂ ਠੱਲਾਂ ਲੈਣ ਉੱਠ ਗਏ ਤੇ ਆਪਣਾ ਉੱਥੇ ਕੱਪੜਾ ਸਿਉਂਤਾ ਪਿਆ ਸੀ ਇੱਕ ਛਤਰੀ ਦਾ, ਉਹ ਫੜ ਕੇ ਲਿਆਏ ਆ। ਤੇ ਆ ਬਾਈ ਜੀ ਪਸ਼ੂਆਂ ਨੂੰ ਪੱਠੇ ਜਾਂਦੇ ਪਾ ਗਏ ਸੀਗੇ, ਪਿਆਉਣ ਵਾਲੇ ਆ। ਮੰਮੀ ਨੂੰ ਪੁੱਛਦੇ ਆ ਪਿਆ ਤੇ ਕਿ ਪਿਆਉਣ ਵਾਲੇ ਆ। ਤੇ ਬਾਈ ਨਾ ਅੱਜ ਕਬੂਤਰ ਅੱਜ ਤਾਂ ਛੱਡਣੀ ਨਹੀਂ ਸੀ, ਨਾ ਬੱਚੇ ਬਾਹੇ ਗਏ ਆ। ਕਾਰਨ ਇਹ ਸੀ ਫਿਰ ਬਈ ਹੁਣ ਤਾਂ ਟਾਈਮ ਹੀ ਬਹੁਤ ਹੋਇਆ ਪਿਆ। ਤੇ ਆਹ ਜੰਗ ਫੋਰਸ ਕਿਉਂ ਯਾਰ, ਸੈਲਫ ਬੈਟਰੀ ਤਾਂ ਅੱਗੇ ਜਲੂਸ ਕੱਢਿਆ ਤੂੰ ਇਹਦੀ ਦਾ। ਤੇ ਬਾਈ ਜੀ ਬੱਚੇ ਭਰਾ ਜੀ ਦੋ ਤਿੰਨ ਤੇ ਦੋ ਪੰਜ ਤੇ ਦੋ ਸੱਤ, ਸੱਤ ਤੋਂ ਚੌਦਾਂ, ਚੌਦਾਂ ਬੱਚੇ ਬਾਈ ਇਹ ਹੋ ਗਏ ਆਪਣੇ ਕੋਲੇ।
ਨਹੀਂ ਸਰਦਲ ਦੀ ਦਵਾਈ ਹੈਗੀ।
ਚੌਦਾਂ ਬੱਚੇ ਇਹ ਹੋ ਗਏ,
ਮੈਂ ਦਵਾਈ ਲਈ।
ਤੇ ਚੌਦਾਂ ਤੇ ਬਾਰਾਂ ਛੱਬੀ,
ਡੈਡੀ, ਦਵਾਈ ਲੈ ਕੇ ਆਉਣਾ।
ਛੱਬੀ ਬੱਚੇ ਹੋ ਗਏ ਬਾਈ ਆਪਣੇ ਕੋਲੇ ਵਾਹਿਗੁਰੂ ਦੀ ਮਿਹਰ ਨਾਲ। ਤੇ ਬਾਈ ਜੀ ਅੱਜ ਸ਼ਹਿਰ ਸਪਰੇਅ ਲੈਣ ਗਏ ਸੀਗੇ ਆਪਾਂ, ਤੇ ਕੰਮ ਕੋਈ ਵੀ ਨਹੀਂ, ਉਰੇ ਆਵੇ, ਕੰਮ ਕੋਈ ਵੀ ਨਹੀਂ ਆਪਣਾ ਸਿਰ ਨਾ ਬੱਚੇ ਬਾਹੇ ਗਏ। ਹੁਣ ਆਪਾਂ ਠੱਲਾਂ ਲੈਣ ਉੱਠ ਗਏ ਤੇ ਇੱਕ ਆਪਣਾ ਛਤਰੀ ਦਾ ਕੱਪੜਾ ਸਿਉਂਤਾ ਪਿਆ ਸੀ, ਪੈਸੇ ਉਹਦੇ ਦਿੱਤੇ ਸੀ, ਉਹ ਫੜਨ ਉੱਠ ਗਏ ਸੀਗੇ। ਤੇ ਲਓ ਬਈ ਮੱਕ ਤੇ ਸਪਰੇਅ, ਡਰਮੀ ਖਰਾਬ ਆਪਣੀ, ਝੋਨੇ ਵਾਲਿਆਂ ਤੋਂ ਮੈਂ ਕਿਹਾ ਛਿੜਕਾ ਦਿਆਂਗੇ, ਡਰਮੀ ਚੱਲੀ ਨਹੀਂ ਬਾਈ। ਤੇ ਕੱਲ੍ਹ ਨੂੰ ਨਾਲੇ ਪਾਣੀ ਛੱਡ ਦਿਆਂਗੇ ਇਹਨੂੰ, ਤੇ ਨਾਲੇ ਝੋਨਾ ਨਿਸਰਨ ਲੱਗ ਪਿਆ ਬਾਈ, ਸਪਰੇਅ ਵੀ ਜ਼ਰੂਰੀ ਆ। ਉਹਨਾਂ ਨੂੰ ਫੋਨ ਲਾਈ ਜਾਂਦਾ, ਫੋਨ ਚੱਕਦੇ ਨਹੀਂ ਗੇ। ਲਓ ਬਾਈ ਮਿੱਤਰੋ, ਸਪਰੇਅ ਵਾਲਿਆਂ ਨੂੰ ਫੋਨ ਲਾਈ ਜਾਂਦੇ, ਉਹ ਸਪਰੇਅ ਫੋਨ ਨਹੀਂ ਚੱਕਦੇ। ਤੇ ਅੰਦਰਲੇ ਬੱਚੇ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ, ਨਾਲੇ ਕਬੂਤਰ ਦਿਖਾ ਦਿੰਦੇ ਆ ਕਿੱਧਰੋਂ ਆਇਆ। ਤੇ ਬਾਈ ਜੀ ਹੁਣ ਆਪਾਂ vlog ਦੀ ਸਮਾਪਤੀ ਕਰਦੇ ਹਾਂ। vlog ਅੱਜ ਕੋਈ ਐਡਾ ਖਾਸ ਘੈਂਟ ਨਹੀਂ ਬਣਿਆ, ਪਰ vlog ਵਧੀਆ ਬਣਿਆ। ਤੇ ਆਹ ਜੋੜੀਆਂ ਵੀ ਆਂਡੇ ਲਾ ਲੈਣ ਤਾਂ ਬੜੀ ਵਧੀਆ ਗੱਲ ਆ। ਤੇ ਆਪਾਂ ਜਾਲ ਪਾਸੇ ਕਰ ਪੁੱਤ। ਤੇ ਲਓ ਬਾਈ ਮਿੱਤਰੋ, ਐਨੀ ਵੀ ਦੋਵੇਂ ਕੱਢ ਲਏ ਬੱਚੇ, ਸਹੀ ਆ, ਠੀਕ ਆ ਬਾਈ। ਆ ਕੀ ਹੋ ਗਿਆ? ਲਓ ਬਈ, ਬੱਚੇ ਜਮਾਂ ਸਹੀ ਹੈ ਵੀ। ਆ ਗਿਆ ਕਾ ਯਾਰ, ਮੈਨੂੰ ਲੱਗਦਾ ਕਬੂਤਰੀ ਆਂਡੇ ਛੱਡ ਗਈ ਹੋਣੀ ਬਾਹਰ, ਉਹ ਪਿੱਲੀ ਵੀ ਲਾਈ ਬੈਠੀ ਆ। ਤੇ ਐ ਬਈ ਸਾਰੇ ਕਬੂਤਰ ਕਬੂਤਰ ਸੈਟਿੰਗ ਆ ਬੈਠਾ ਆਪਣਾ ਬਾਜ਼ੀਆਂ ਵਾਲਾ। ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਵੀਰ ਬਣ ਕੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਸੌਰੀ ਬਾਈ, ਅੱਜ vlog ਇੰਨਾ ਚੱਜ ਦਾ ਨਹੀਂ ਬਣਿਆ, ਕਿਉਂਕਿ ਨਾ ਤਾਂ ਬਾਈ ਕਬੂਤਰ ਛੱਡੇ ਸੀ, ਨਾ ਸਪਰੇਅ ਵਾਲੇ ਆਏ ਆਪਣੇ। ਉਹਨਾਂ ਦੀ wait ਕਰਦੇ ਕਰਦੇ ਹੀ ਤੇ ਹੁਣ ਆਪਾਂ ਵੀ ਠੱਲਾਂ ਤੇ ਕੱਪੜਾ ਫੜ ਲਿਆਏ ਆ। ਤੇ ਮੇਰਾ ਵੀਰ ਭੁੱਲ ਚੁੱਕ ਖਿਮਾ ਕਰਿਓ। ਤੇ ਬਾਈ ਜੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੇ ਚਲੋ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਬਾਈ ਜੀ ਠੀਕ ਆ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਉਹ।